ਕਹਿੰਦਾ suspension or cancellation of registration. ਹੁਣ ਸਭ ਤੋਂ ਪਹਿਲਾ ਕੰਮ ਇਹ ਜ਼ਰੂਰੀ ਹੋ ਗਿਆ ਕਿ ਜਿਹੜੀ 58 ਸਾਲ ਦੀ ਏਜ ਵਿੱਚ ਆਪਾਂ IVF ਕੀਤਾ ਹੈ, ਕਿਆ ਉਹ ਲੀਗਲੀ ਵੈਲਿਡ ਸੀ? ਪਨਿਸ਼ਮੈਂਟ ਪੜ੍ਹ ਕੇ ਸੁਣਾਉਣਾ ਮੈਂ। 5 ਲੱਖ ਰੁਪਏ ਜੁਰਮਾਨਾ, 10 ਲੱਖ ਰੁਪਏ ਜੁਰਮਾਨਾ, 20 ਲੱਖ ਰੁਪਏ ਜੁਰਮਾਨਾ, 3 ਸਾਲ ਦੀ ਘੱਟੋ ਘੱਟ ਕੈਦ, ਵੱਧ ਤੋਂ ਵੱਧ 8 ਸਾਲ ਦੀ ਕੈਦ।
ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਕੋਲ ਸਾਰੇ ਡਾਕੂਮੈਂਟ ਨੇ, ਜੇ ਹੱਥ ਪਾਉਣਾ ਤੇ ਸਮਾਰ ਕੇ ਪਾਇਓ, ਭੱਜਣ ਨਾ, ਯੂ ਟਰਨ ਨਾ ਮਾਰਿਓ, ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਕਿਹਾ।
ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ। ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ।
ਸਾਡੇ ਜਿਹੜਾ ਹਸਪੀਟਲ ਹੈ ਜਾਂ ਬਲਕੌਰ ਫੈਮਿਲੀ ਹੈ, ਉਹ ਉਹਨੂੰ ਕਿਵੇਂ ਰਿਪਰੈਜ਼ੈਂਟੇਸ਼ਨ ਦਿੰਦੀ ਹੈ, ਉਹ ਰਿਪਰੈਜ਼ੈਂਟੇਸ਼ਨ ਦੇ ਮੁਤਾਬਕ ਹੀ ਸਾਰੀ ਸੈਟਲਮੈਂਟ ਹੋਏਗੀ ਔਰ ਉਹਦੇ ਮੁਤਾਬਕ ਹੀ ਰਿਜ਼ਲਟ ਆਉਣਗੇ। ਇਮੋਸ਼ਨਲੀ ਮੈਂ ਉਸ ਫੈਮਿਲੀ ਨਾਲ ਜੁੜਿਆ। ਠੀਕ ਹੈ, ਲੋਕ ਮੈਨੂੰ ਬਦਨਾਮ ਕਰਦੇ ਕਿ ਮੈਂ ਸਿੱਧੂ ਮੂਸੇਵਾਲੇ ਤੇ ਕੇਸ ਕਰਤਾ ਸੀ, ਤੇ ਕੇਸ ਮੈਂ ਉਹਦੇ ਤੇ ਨਹੀਂ ਸੀ ਕੀਤਾ ਟੈਕਨੀਕਲੀ, ਉਹਦੇ ਗਾਣ ਦੇ ਤਰੀਕਿਆਂ ਤੇ, ਜਿਹਦੇ 'ਚੋਂ ਹਰ ਇੱਕ ਨੂੰ ਕਹਿ ਦਿੰਦਾ ਸੀ।
ਆਪਾਂ ਪੁਰਾਣਾ ਨਹੀਂ ਜਾਵਾਂਗੇ, ਤੁਸੀਂ ਅੱਜ
ਮਤਲਬ ਮੇਰੀ ਕੋਈ ਪਰਸਨਲ ਲੜਾਈ ਉਦੋਂ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਹੈ। ਅੱਜ ਵੀ ਮੈਂ ਉਹਨਾਂ ਦੇ ਨਾਲ ਪਰਿਵਾਰ ਨਾਲ ਖਲੋਣ ਨੂੰ ਤਿਆਰ ਹਾਂ ਜੇ ਕੋਈ ਮੇਰੇ ਕੋਲ ਹੈਲਪ ਮੰਗਦੇ ਆ ਤੇ।
ਦੋਸਤੋ, ਸਿੱਧੂ ਮੂਸੇਵਾਲਾ ਦੇ ਘਰ ਫਿਰ ਤੋਂ ਖੁਸ਼ੀ ਆਈ ਸੀ, ਖੁਸ਼ੀ ਆਈ ਹੈ, ਪਰ ਉਸ ਦੇ ਵਿੱਚ ਕਈ ਵਿਘਨ ਪੈਣੇ ਸ਼ੁਰੂ ਹੋ ਚੁੱਕੇ ਨੇ। ਉਹ ਕਾਰਨ ਕੀ ਹੈ? ਕੇਂਦਰ ਸਰਕਾਰ ਪੰਜਾਬ ਸਰਕਾਰ ਸਵਾਲ ਕਰ ਰਹੀ ਹੈ ਜਾਂ ਫਿਰ ਕੱਲੀ ਕੇਂਦਰ ਸਰਕਾਰ ਸਵਾਲ ਕਰ ਰਹੀ ਹੈ ਕਿਸੇ ਐਕਟ ਦੇ ਅਧੀਨ ਕਿ ਜੋ IVF ਦੌਰਾਨ ਇਹ ਬੱਚਾ ਜਿਹੜਾ ਪੈਦਾ ਕੀਤਾ ਗਿਆ, ਜਨਮ ਦਿੱਤਾ ਹੈ ਬੱਚੇ ਨੂੰ, ਇਸ ਦੇ ਵਿੱਚ ਕੀ ਕਾਨੂੰਨੀ ਮਾਹਰ ਕਹਿੰਦੇ ਨੇ ਕਿ IVF ਦਾ ਕਿਸ ਤਰੀਕੇ ਦੇ ਨਾਲ ਬੱਚੇ ਦਾ ਜਨਮ ਹੋਇਆ, ਇਸ ਦੇ ਵਿੱਚ ਕੀ ਅੱਗੇ ਜਿਹੜੀ ਹੈ ਕਾਨੂੰਨੀ ਚੀਜ਼ ਬਣ ਸਕਦੀ ਹੈ, ਇਹ ਸਾਰੀਆਂ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਸੀਗੇ ਸਿੱਧੂ ਮੂਸੇਵਾਲੇ ਦੇ Bapu Balkaur Singh ਹੋਰਾਂ ਨੇ ਕਿ ਲਗਾਤਾਰ ਸਰਕਾਰ ਪਰੇਸ਼ਾਨ ਕਰ ਰਹੀ ਹੈ, ਮੈਨੂੰ ਛੋਟੇ ਬੱਚੇ ਦੀ ਜਿਹੜੀ ਹੈ ਕਾਰਗੁਜ਼ਾਰੀ ਜਿਹੜਾ ਉਹ ਸਹੀ ਤਰੀਕੇ ਨਾਲ ਕਰ ਲੈਣ ਦਿਓ, ਸਾਰੇ ਚੀਜ਼ਾਂ ਸਹੀ ਤਰੀਕੇ ਨਾਲ ਕਰ ਲੈਣ ਦਿਓ, ਪਰ ਮੈਨੂੰ ਪਰੇਸ਼ਾਨ ਨਾ ਕਰੋ। ਅਸੀਂ ਗੱਲਬਾਤ ਕਰਾਂਗੇ ਐਡਵੋਕੇਟ ਸੁਨੀਲ ਮੱਲਨ ਨੇ। ਮੱਲਨ ਸਾਹਿਬ, ਤੁਸੀਂ ਇਹ ਦੇਖ ਵੀ ਲਿਆ ਹੋਣਾ ਜੋ ਕੇਂਦਰ ਸਰਕਾਰ ਨੇ ਭੇਜਿਆ, ਇਹ ਕੀ ਕਹਿਣਾ ਚਾਹ ਰਿਹਾ ਆਪਣੇ ਆਪ ਦੇ ਵਿੱਚ ਤੇ ਕੀ ਇਫੈਕਟ ਹੈ ਪਰਿਵਾਰ ਦੇ ਉੱਤੇ ਇਸ ਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਦਾ ਵੀ ਇਹ ਚਿੱਠੀ ਹੈ ਕੀ। ਇਹ Ministry of Health and Family Welfare, Department of Health Research ਤੇ ART and Surrogacy Division ਨੇ ਜਿਹੜੀ ਕਿ ਸੈਕਿੰਡ ਫਲੋਰ IRCS building, ਨਈ ਦਿੱਲੀ, 14 ਮਾਰਚ ਨੂੰ ਇਹ ਚਿੱਠੀ ਕੱਢੀ ਸੀ Principal Secretary, Administrative Secretary, Punjab Government ਨੂੰ, ਹੈਲਥ ਐਂਡ ਫੈਮਿਲੀ ਵੈਲਫੇਅਰ ਨੂੰ। ਤੇ ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ, "Seeking report from Government of Punjab regarding IVF treatment of Shrimati Charan Kaur (Sidhu Moosewala mother)." ਉਹਨਾਂ ਕੋਲੋਂ ਮੰਗੀ ਹੈ। ਉਹਦੇ ਵਿੱਚ ਲਿਖਿਆ ਉਹਨਾਂ ਨੇ ਕਿ 27/2/2023 ਨੂੰ ਇੱਕ ਅਖਬਾਰ ਦਾ ਆਰਟੀਕਲ ਹੈ, ਜਿਹਦੇ ਵਿੱਚ ਲਿਖਿਆ ਗਿਆ ਕਿ ਉਹਨਾਂ ਘਰ ਇੱਕ ਬੇਬੀ ਹੋਇਆ ਹੈ through IVF at the age of 58। 58 ਸਾਲ ਦੀ ਉਮਰ 'ਚ ਉਹਨਾਂ ਘਰ ਇੱਕ ਬੇਬੀ ਹੁੰਦਾ IVF technology ਨਾਲ। ਉਹਦੇ ਵਿੱਚ ਦੋ ਸਵਾਲ ਪੁੱਛੇ ਨੇ ਕੇਂਦਰ ਸਰਕਾਰ ਨੇ। ਪਹਿਲਾ, under the section 21G, 21G of Assisted Reproductive Technology Regulation Act, ਜਿਹਨੂੰ ART ਕਹੂੰਗਾ ਮੈਂ ਅੱਗੇ ਤੋਂ, ਫਿਰ ਦੱਸ ਰਿਹਾ, Assisted Reproductive Technology Regulation Act 2021 ਤਹਿਤ ਏਜ ਲਿਮਟ ਜਿਹੜੀ ਪ੍ਰਿਸਕ੍ਰਾਈਬ ਕੀਤੀ ਗਈ ਹੈ, ਕਿਸੇ ਵੀ ਲੇਡੀ ਨੇ ਮਾਂ ਬਣਨਾ ਹੋਵੇ, ਉਹ ART act ਦੇ ਅੰਡਰ 21 ਸਾਲ ਤੋਂ 50 ਸਾਲ ਹੈ। 21 ਸਾਲ ਤੋਂ 50 ਸਾਲ ਹੈ, ਜਦ ਕਿ ਚਰਨ ਕੌਰ ਭੈਣ ਜੀ ਦੀ ਏਜ 58 ਹੈ। ਉਹ 8 ਸਾਲ ਦਾ ਗੈਪ ਹੈ। ਇਹਦੇ 'ਚ ਜੇ ਮੈਡੀਕਲ ਮੈਂ ਗੱਲ ਕਰਾਂ, ਇੱਕ ਫੀਮੇਲ ਨੂੰ ਇੱਕ ਮੋਨੋਪੋਜ਼ ਪੀਰੀਅਡ ਵੀ ਆਉਂਦਾ ਹੈ, ਜਦੋਂ ਉਹਨਾਂ ਦੇ ਪੀਰੀਅਡਸ ਬੰਦ ਹੋ ਜਾਂਦੇ ਨੇ। ਕਿਆ ਉਸ ਤੇ ਬੰਦ ਹੋਣ ਤੋਂ ਬਾਅਦ ਕੀ ਟੈਕਨੋਲੋਜੀ ਲਈ ਫਿਰ ਤੁਸੀਂ 58 ਸਾਲ ਦੀ ਉਮਰ 'ਚ ਸੈਰੋਗੇਸੀ, ਸੌਰੀ, IVF ਕੀਤਾ, ਉਹਦੇ ਵਿੱਚ ਕਿਹੜੀਆਂ ਪਰਮਿਸ਼ਨਾਂ ਲਈਆਂ? ਲਾਅ ਅਲਾਉ ਨਹੀਂ ਕਰਦਾ, ਤੁਸੀਂ ਕੀਤਾ। ਅਗਲੀ ਗੱਲ, "Therefore, you are requested to look into the matter and submit a report to the department of the action taken in this case as per ART Regulation Act 2021." ਇਹ copy to Doctor Vineet Nagpal, Nodal Officer, Assistant Director, ਜੋ ਵੀ ਪੰਜਾਬ ਸਰਕਾਰ ਦੇ ਨੇ, ਉਹਨਾਂ ਦੇ ਈਮੇਲ ਆਈਡੀ ਲਿਖੇ ਨੇ ਤੇ ਉੱਥੋਂ ਮਿਸਟਰ SK Ranjan ਨੇ ਇਹ ਚਿੱਠੀ ਸਰਕਾਰੀ ਕੱਢੀ ਹੈ। ਹੁਣ ਐਕਟ ਕੀ ਕਹਿੰਦਾ ਹੈ? ਮੈਂ ਤੁਹਾਨੂੰ ਐਕਟ ਤੇ ਵੀ ਜਾਣਕਾਰੀ ਦਿੰਦਾ ਵੀ ਐਕਟ ਕੀ ਕਹਿੰਦਾ ਹੈ। ਐਕਟ ਦੇ ਹਿਸਾਬ ਨਾਲ, ਮੈਂ ਐਕਟ ਦੀਆਂ ਕੁਝ ਧਾਰਾਵਾਂ ਪੜ੍ਹੀਆਂ ਨੇ, ਉਸ ਧਾਰਾਵਾਂ ਦੇ ਹਿਸਾਬ ਨਾਲ ਜੇ ਮੈਂ ਚੱਲਾਂ ਤੇ ਸਭ ਤੋਂ ਪਹਿਲਾਂ ਸੈਕਸ਼ਨ 18, ਇੱਕ ਮਿੰਟ ਮੈਂ ਕੱਢ ਹੀ ਲਵਾਂ ਜੀ, ਹੋਲਡ ਕਰਿਓ ਜਰਾ। ਮੈਂ ਸੈਕਸ਼ਨ 18 ਪੜ੍ਹ ਕੇ ਸੁਣਾਉਣਾ, ਇਹ ਐਕਟ ਵੀ ਤੁਹਾਨੂੰ ਦਿਖਾ ਦਿੰਦਾ। ਮੈਂ ਐਕਟ ਕੱਢਿਆ, The Assisted Reproductive Technology Regulation Act 2001। ਇਸ ਐਕਟ ਦੇ ਵਿੱਚ ਸੈਰੋਗੇਸੀ ਸਾਰੀ, ਜਿਹੜੀ ਕਿ ਕੋਖ ਅਸੀਂ ਕਿਰਾਏ ਤੇ ਲੈਂਦੇ ਆ, ਤੇ ਜਿਹੜਾ ਬੱਚੇ ਦਾ ਜਨਮ IVF ਰਾਹੀਂ ਜਾਂ ਜਿਹੜੀ ਵੀ ਹੋਰ ਅਸਿਸਟਡ ਟੈਕਨੀਕਸ ਨੇ, ਉਹਨਾਂ ਦੇ ਨਾਲ ਦਿੱਤਾ ਜਾਂਦਾ। IVF technique ਮੋਟਾ ਮੋਟਾ ਕੀ ਹੁੰਦੀ ਹੈ? ਲੇਡੀ ਦੀ ਓਵਰੀ ਚੋਂ, ਬੱਚੇਦਾਨੀ ਚੋਂ ਉਹਦਾ ਅੰਡਾ ਲਿਆ ਜਾਂਦਾ, ਮੇਲ ਦੇ ਸਪਰਮਸ ਲਏ ਜਾਂਦੇ ਨੇ। ਇਹਨਾਂ ਦੋਨਾਂ ਨੂੰ ਮਸ਼ੀਨੀ ਤਰੀਕੇ ਨਾਲ ਇਕੱਠਾ ਕੀਤਾ ਜਾਂਦਾ ਹੈ। ਕਰਨ ਤੋਂ ਬਾਅਦ ਇਹਨੂੰ ਵਾਪਸ ਮਾਂ ਦੀ ਕੋਖ 'ਚ ਵੀ ਰੱਖਿਆ ਜਾਂਦਾ ਹੈ, ਕਿਸੇ ਵੇਲੇ ਕਿਸੇ ਇਨਕੂਬੇਸ਼ਨ ਸਿਸਟਮ 'ਚ ਵੀ ਰੱਖਿਆ ਜਾਂਦਾ ਹੈ ਤੇ ਬੱਚਾ ਉਹਦੇ ਨਾਲ ਪੈਦਾ ਕੀਤਾ ਜਾਂਦਾ ਹੈ। ਸੋ ਉਸ ਟੈਕਨੋਲੋਜੀ ਦੇ ਹੁਣ ਆਪਾਂ ਗੱਲ ਕਰੀਏ ਸੈਕਸ਼ਨ 18 ਦੀ। ਮੈਂ ਤੁਹਾਨੂੰ ਸੈਕਸ਼ਨ ਪਹਿਲਾਂ 18 ਪੜ੍ਹ ਕੇ ਸੁਣਾਉਣਾ। ਬਹੁਤ ਸਾਰੇ ਸੈਕਸ਼ਨ ਨੇ, ਮੈਂ ਛੋਟੀ ਜਿਹੀ ਗੱਲ ਦੱਸਦਾ। ਕਹਿੰਦਾ suspension or cancellation of registration. ਹੁਣ ਸਭ ਤੋਂ ਪਹਿਲਾ ਕੰਮ ਇਹ ਜ਼ਰੂਰੀ ਹੋ ਗਿਆ ਕਿ ਜਿਹੜੀ 58 ਸਾਲ ਦੀ ਏਜ ਵਿੱਚ ਆਪਾਂ IVF ਕੀਤਾ ਹੈ, ਕਿਆ ਉਹ ਲੀਗਲੀ ਵੈਲਿਡ ਸੀ? ਕਿਆ ਉਹ ਲੀਗਲੀ ਵੈਲਿਡ ਸੀ? ਪਲੱਸ ਸੈਕਿੰਡ, ਜਿਹੜੀਆਂ ਸਪੈਸ਼ਲ ਪਰਮਿਸ਼ਨ ਲੈਣੀਆਂ ਸੀ ਐਟ the age of 50 ਤੋਂ ਬਾਅਦ, ਕਿਆ ਉਹ ਪਰਮਿਸ਼ਨਸ ਲਿੱਤੀਆਂ ਗਈਆਂ? ਕਿਆ ਜਿਹੜਾ ਮੈਂ ਤੁਹਾਨੂੰ ਦੱਸਿਆ ਮੈਡੀਕਲੀ ਫਿਟ ਸੀ ਭੈਣ ਜੀ ਸਾਡੇ ਚਰਨ ਕੌਰ, ਜੇ ਉਹ ਫਿਟ ਸੀ ਤੇ ਫਿਰ ਉਸ ਤੋਂ ਬਾਅਦ ਜੇ ਉਹ ਸਾਰੀਆਂ ਪ੍ਰੋਵੀਜ਼ਨਸ ਜਾਂ ਜੋ ਜਿਹੜੀ ਪ੍ਰੀਕਾਸ਼ਨਸ ਲੈਣੀਆਂ ਸੀ ਜੋ ਨਹੀਂ ਲਈਆਂ, ਤੇ ਕਿਆ ਜਿਹੜਾ ਹਸਪੀਟਲ ਜਾਂ ਜਿਹੜੇ ਡਾਕਟਰ ਨੇ ਟਰੀਟਮੈਂਟ ਕੀਤਾ, suspension or cancellation of registration, ਕਿਆ ਉਹਦੀ ਸਸਪੈਂਸ਼ਨ ਜਾਂ ਕੈਂਸਲੇਸ਼ਨ ਹੋ ਸਕਦੀ ਹੈ? ਸੋ ਉਹ ਇਸ ਐਕਟ ਵਿੱਚ ਇਹ ਗੱਲ ਦੀ ਜ਼ਿਕਰ ਕੀਤੀ ਹੈ ਜੀ। ਫਿਰ ਆ ਜਾਂਦਾ ਸੈਕਸ਼ਨ, ਉਹਦੀ ਅਪੀਲ ਕਰਨ ਦੀ ਵੀ ਪ੍ਰੋਵੀਜ਼ਨ ਹੈ। ਫਿਰ ਆ ਜਾਂਦਾ section 20, power to inspect the premises। ਉਸ ਕੋਲ ਪਾਵਰ ਹੈਗੀਆਂ ਨੇ ਇੰਸਪੈਕਟ ਕਰਨ ਦੀਆਂ, ਯਾਨੀ ਕਿ ਸਰਕਾਰ ਕੋਲ ਪਾਵਰਾਂ ਹੈਗੀਆਂ ਨੇ ਤੇ ਇੰਸਪੈਕਟ ਕਿਵੇਂ ਕੀਤਾ ਜਾ ਸਕਦਾ ਹੈ। ਫਿਰ ਆ ਜਾਂਦਾ ਸੈਕਸ਼ਨ 31। ਸੈਕਸ਼ਨ 31 ਜਿਹੜਾ ਉਹ ਇਹ ਕਹਿੰਦਾ ਹੈ rights of child born through assisted techniques ਜਾਂ technologies, rights of child born through assisted reproductive technology, the child born through assisted so and so deemed to be a biological child of the commissioning couple, ਜਿਹੜਾ ਵੀ ਕਪਲ ਹੈ ਉਹਦੇ ਬਾਰੇ ਜ਼ਿਕਰ ਕੀਤਾ ਗਿਆ, ਉਹਦੀਆਂ ਅੱਗੋਂ ਡਿਟੇਲਸ ਦਿੱਤੀਆਂ ਗਈਆਂ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸੈਕਸ਼ਨ 32 ਕਹਿੰਦਾ ਸੈਕਸ ਸਿਲੈਕਟਿਵ ਅਸਿਸਟਡ ਟੈਕਸ, ਉਹ ਤੋਂ ਹੋਇਆ ਕਿ ਨਹੀਂ ਹੋਇਆ, ਉਹ ਟੈਕਨੋਲੋਜੀ ਵੀ ਹੈਗੀ ਹੈ। ਉਸ ਤੋਂ ਬਾਅਦ 33 ਆ ਜਾਂਦਾ ਆਫੈਂਸਿਸ ਐਂਡ ਪੈਨਲਟੀਜ਼, ਵੀ ਜੇ ਗੈਰ ਕਾਨੂੰਨੀ ਹੋ ਗਿਆ ਸਾਬਤ ਤੇ ਜੁਰਮਾਨੇ ਕੀ ਨੇ, ਇਹ ਸਮਝਣਾ ਜ਼ਰੂਰੀ ਹੈ। ਕਹਿੰਦਾ any medical geneticist, gynecologist, registered medical practitioner or any person shall not, ਕੀ ਕੀ ਨਹੀਂ ਕਰੇਗਾ, ਉਹ ਥੱਲੇ ਸਾਰੀਆਂ ਧਾਰਾਵਾਂ ਦਿੱਤੀਆਂ। ਪ੍ਰੋਗਰਾਮ ਲੰਬਾ ਹੋ ਜਾਏਗਾ, ਇਸ ਕਰਕੇ ਛੋਟੀਆਂ ਕਰ ਦਿੰਦਾ। ਪਰ ਪ੍ਰੋਵੀਜ਼ਨ ਆਫ ਕਲੌਜ਼ ਦੇ A ਤੇ A to G ਮੁਤਾਬਕ ਪਨਿਸ਼ਮੈਂਟ ਦਾ ਜਿਹੜੀਆਂ ਦਿੱਤੀਆਂ, ਆਫੈਂਸਿਸ ਐਂਡ ਪੈਨਲਟੀ ਵਿੱਚ ਪਨਿਸ਼ਮੈਂਟ ਦਿੱਤੀਆਂ। ਪਨਿਸ਼ਮੈਂਟ ਪੜ੍ਹ ਕੇ ਸੁਣਾਉਣਾ ਮੈਂ। 5 ਲੱਖ ਰੁਪਏ ਜੁਰਮਾਨਾ, 10 ਲੱਖ ਰੁਪਏ ਜੁਰਮਾਨਾ, 20 ਲੱਖ ਰੁਪਏ ਜੁਰਮਾਨਾ, 3 ਸਾਲ ਦੀ ਘੱਟੋ ਘੱਟ ਕੈਦ, ਵੱਧ ਤੋਂ ਵੱਧ 8 ਸਾਲ ਦੀ ਕੈਦ। ਤੇ ਪੈਨਲਟੀਜ਼ ਵੱਧ ਵੀ ਸਕਦੀਆਂ, ਸਜ਼ਾ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ, ਅੰਡਰ ਡਿਫਰੈਂਟ ਜਿਹੜੀਆਂ ਪ੍ਰੋਵੀਜ਼ਨਸ ਨੇ ਕਿ ਇਹ ਕੰਮ ਰਿਪੀਟਿਡ ਹੋ ਰਿਹਾ ਸੀ, ਪਹਿਲੀ ਵਾਰੀ ਹੋਇਆ, ਦੂਜੀ ਵਾਰੀ ਹੋਇਆ, ਐਕਟ ਦੇ ਮੁਤਾਬਕ ਹੋਇਆ, ਐਕਟ ਤੋਂ ਬਾਹਰ ਹੋਇਆ। ਹੁਣ ਮੈਂ ਇੱਥੇ ਉਲਟ ਪਾਸੇ ਵੀ ਚੱਲਣਾ। ਇਹ ਤੇ ਸੀ ਸਰਕਾਰ ਦਾ ਪੱਖ, ਪਰ ਕਨਸਟੀਟਿਊਸ਼ਨਲ ਰਾਈਟ ਵੀ ਭੈਣ ਜੀ ਚਰਨ ਕੌਰ ਦੇ ਤੇ ਬਲਕੌਰ ਭਾਜੀ ਦੇ ਹੈਗੇ ਨੇ। ਉਹ ਰਾਈਟਸ ਕੀ ਨੇ, ਕਿਵੇਂ ਉਹਨਾਂ ਨੂੰ ਰੱਖਿਆ ਜਾ ਸਕਦਾ ਹੈ, ਕਿੱਦਾਂ ਉਹਦੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਇਹਦੇ 'ਚ ਜਿੰਨੇ ਐਕਟ ਫਸਾਉਣ ਵਾਲੇ ਨੇ, ਉਸ ਤੋਂ ਵੱਧ ਬਚਾਉਣ ਵਾਲੇ ਵੀ ਨੇ, ਕਿਉਂਕਿ ਮੇਰਾ ਇੱਕ ਮੂਲ ਅਧਿਕਾਰ ਹੈ, ਮੇਰੇ ਘਰ ਦਾ ਵਾਰਸ ਚਲਾ ਗਿਆ ਤੇ ਮੈਂ ਉਹਨੂੰ ਲੈ ਲਵਾਂ, ਠੀਕ। ਉਹ ਮਾਂ ਔਰ ਬਾਪ ਦੋਨਾਂ ਦੀ ਕੰਸੈਂਟ ਹੋਣੀ ਚਾਹੀਦੀ ਹੈ। ਸੁਸਾਇਟੀ ਤੇ ਐਕਸੈਪਟ ਕਰੇਗੀ ਕਰੇਗੀ। ਔਰ ਜੇ ਉਹਦੇ ਵਿੱਚ ਕਿਸੇ ਕਿਸਮ ਦੀ ਇਹੋ ਜਿਹੀ ਚੀਜ਼ ਹੋਈ ਹੈ, ਜੇ ਕੋਈ ਇਲੀਗਲ ਐਕਟ ਹੋਇਆ, ਬਾਈ ਚਾਂਸ ਕੋਈ ਵੀ ਵਿਚਕਾਰੋਂ ਇੱਕ ਪ੍ਰੋਸੈਸ ਕਿਤੇ ਵੀ ਕੱਟਿਆ ਗਿਆ ਹੈ, ਸਿਰਫ ਏਜ ਇੱਕ ਫੈਕਟਰ ਨਹੀਂ ਹੈ, ਹੋਰ ਕਈ ਸਾਰੇ ਫੈਕਟਰ ਨੇ, ਉਹਨਾਂ ਚੀਜ਼ਾਂ ਨੂੰ ਧਿਆਨ ਦਿੱਤਾ ਜਾਏਗਾ, ਰਿਪੋਰਟ ਬਣੇਗੀ, ਕਿਉਂਕਿ ਇਹ ਜਿਹੜੀ ਪੰਜਾਬ ਸਰਕਾਰ ਹੈ ਹੁਣ ਇਹਦੀ ਕਾਪੀ ਬਲਕੌਰ ਭਾਜੀ ਨੂੰ ਵੀ ਭੇਜੇਗੀ, ਹਸਪੀਟਲ ਨੂੰ ਵੀ ਭੇਜੇਗੀ ਜਿੱਥੇ ਹੋਇਆ, ਔਰ ਉਹ ਸਾਰੀਆਂ ਗੱਲਾਂ ਜਿਹੜੀਆਂ ਇਹ ਧਿਆਨ 'ਚ ਰੱਖਣ ਤੋਂ ਬਾਅਦ, ਰਿਪੋਰਟ ਸਾਹਮਣੇ ਆਉਣ ਤੋਂ ਬਾਅਦ ਇਹ ਕੰਮ ਪੈਨਲਟੀ 'ਚ ਜਾਂਦਾ ਹੈ ਕਿ ਐਕਸੈਪਟੈਂਸ ਜਾਂਦਾ ਹੈ, ਇਹ ਤੇ ਦੇਖਣਾ ਪਏਗਾ ਕਿ ਸਾਡੀ ਜਿਹੜੀ ਸਰਕਾਰ ਹੈ, ਸਾਡੇ ਜਿਹੜਾ ਹਸਪੀਟਲ ਹੈ ਜਾਂ ਬਲਕੌਰ ਫੈਮਿਲੀ ਹੈ, ਉਹ ਉਹਨੂੰ ਕਿਵੇਂ ਰਿਪਰੈਜ਼ੈਂਟੇਸ਼ਨ ਦਿੰਦੀ ਹੈ। ਉਹ ਰਿਪਰੈਜ਼ੈਂਟੇਸ਼ਨ ਦੇ ਮੁਤਾਬਕ ਹੀ ਸਾਰੀ ਸੈਟਲਮੈਂਟ ਹੋਏਗੀ ਔਰ ਉਹਦੇ ਮੁਤਾਬਕ ਹੀ ਰਿਜ਼ਲਟ ਆਉਣਗੇ।
ਸਰ, ਇਸ ਦੇ ਵਿੱਚ ਇਹ ਵੀ ਹੈ, ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਕੋਲ ਸਾਰੇ ਡਾਕੂਮੈਂਟ ਨੇ, ਜੇ ਹੱਥ ਪਾਉਣਾ ਤੇ ਸਮਾਰ ਕੇ ਪਾਇਓ, ਭੱਜਣ ਨਾ, ਯੂ ਟਰਨ ਨਾ ਮਾਰਿਓ, ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਕਿਹਾ। ਪਰ ਉਹਨਾਂ ਦਾ ਸਪਸ਼ਟੀਕਰਨ ਹੈ ਕਿ ਸਾਡੇ ਵੱਲੋਂ ਕੋਈ ਚੀਜ਼ ਨਹੀਂ ਹੋ ਰਹੀ, ਪਰ ਆਫੀਸਰ ਪੰਜਾਬ ਨੇ, ਸੈਂਟਰ ਨੇ ਪੁੱਛਿਆ।
ਸੈਂਟਰ ਨੇ ਪੁੱਛਿਆ, ਸੈਂਟਰ ਨੇ ਪੁੱਛਿਆ ਉਹਦੇ ਤੁਹਾਨੂੰ ਪੜ੍ਹਦਾ।
ਤੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਕੋਲ ਸਾਰੇ ਡਾਕੂਮੈਂਟ ਹੋ ਸਕਦੇ ਨੇ, ਉਹਨਾਂ ਨੇ ਸਾਰੇ ਕਾਨੂੰਨਨ ਤੌਰ ਤੇ ਕੀਤਾ ਹੋਣਾ, ਜਿਵੇਂ ਵਿਦੇਸ਼ਾਂ ਦੇ ਵਿੱਚ ਗਏ ਸੀਗੇ, ਉੱਥੋਂ ਸਾਰੀਆਂ ਚੀਜ਼ਾਂ ਕਰਵਾ ਕੇ ਆਏ ਹੋਣਗੇ, ਉਹ ਕੱਚੇ ਪੈਰੀ ਨਹੀਂ ਚੱਲ ਰਹੇ ਹੋਣੇ, ਉਹਨਾਂ ਕੋਲ ਸਾਰੇ ਕਾਨੂੰਨ ਹੋਇਆ ਕਹਿੰਦੇ ਡਾਕੂਮੈਂਟ ਹੋਣਗੇ?
ਸਰ, ਗੱਲ ਇਹ ਹੈ, ਬਹੁਤ ਚੰਗੀ ਗੱਲ ਹੋਏਗੀ ਸਾਰੇ ਡਾਕੂਮੈਂਟ ਹੈਗੇ ਆ। ਸਰਕਾਰ ਨੇ ਸਿਰਫ ਇਹ ਪੁੱਛਿਆ, ਕਾਰਨ ਪਤਾ ਕੀ ਹੁੰਦਾ ਸਰਕਾਰ ਦਾ ਸਵਾਲ ਕਿਉਂ? ਹੁਣ ਮੈਂ ਦੇਖੋ, ਮੈਂ ਵਕੀਲ ਹਾਂ, ਮੈਂ ਵਕਾਲਤ ਕਰਨੀ ਹੈ, ਮੈਂ ਸਰਕਾਰ ਦਾ ਪੱਖ ਨਹੀਂ ਲੈਣਾ, ਮੈਂ ਉਹਨਾਂ ਦਾ ਪੱਖ ਨਹੀਂ ਲੈਣਾ।
ਜੀ ਜੀ ਬਿਲਕੁਲ।
ਇਮੋਸ਼ਨਲੀ ਮੈਂ ਉਸ ਫੈਮਿਲੀ ਨਾਲ ਜੁੜਿਆ। ਠੀਕ ਹੈ, ਲੋਕ ਮੈਨੂੰ ਬਦਨਾਮ ਕਰਦੇ ਕਿ ਮੈਂ ਸਿੱਧੂ ਮੂਸੇਵਾਲੇ ਤੇ ਕੇਸ ਕਰਤਾ ਸੀ, ਤੇ ਕੇਸ ਮੈਂ ਉਹਦੇ ਤੇ ਨਹੀਂ ਸੀ ਕੀਤਾ ਟੈਕਨੀਕਲੀ, ਉਹਦੇ ਗਾਣ ਦੇ ਤਰੀਕਿਆਂ ਤੇ, ਜਿਹਦੇ 'ਚੋਂ ਹਰ ਇੱਕ ਨੂੰ ਕਹਿ ਦਿੰਦਾ ਸੀ।
ਚਲੋ ਆਪਾਂ ਪੁਰਾਣਾ ਨਹੀਂ ਜਾਵਾਂਗੇ, ਤੁਸੀਂ ਅੱਜ ਜੀ।
ਹਾਂ, ਮਤਲਬ ਮੇਰੀ ਕੋਈ ਪਰਸਨਲ ਲੜਾਈ ਉਦੋਂ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਹੈ। ਅੱਜ ਵੀ ਮੈਂ ਉਹਨਾਂ ਦੇ ਨਾਲ ਪਰਿਵਾਰ ਨਾਲ ਖਲੋਣ ਨੂੰ ਤਿਆਰ ਹਾਂ ਜੇ ਕੋਈ ਮੇਰੇ ਕੋਲ ਹੈਲਪ ਮੰਗਦੇ ਆ। ਤੇ ਸੋ ਇਹਦੇ ਵਿੱਚ ਮੇਰਾ ਕਹਿਣਾ ਇਹੋ ਹੀ ਹੈ ਕਿ ਸਰਕਾਰ ਨੇ ਆਪਣੀ ਪ੍ਰੋਵੀਜ਼ਨ ਦੇ ਅੰਡਰ ਪਬਲਿਸਿਟੀ ਹੋ ਰਹੀ ਹੈ ਬਹੁਤ ਜ਼ਿਆਦਾ, ਬਹੁਤ ਫੈਨ ਫਾਲੋਇੰਗ ਹੋ ਰਹੀ ਹੈ, ਲੋਕ ਲੱਖਾਂ ਹਜ਼ਾਰਾਂ ਦੇ ਹਿਸਾਬ ਨਾਲ ਲੱਡੂ ਵੰਡਣ ਜਾ ਰਹੇ ਨੇ, ਬੜਾ ਕੁਝ ਹੋ ਰਿਹਾ ਹੈ ਪੰਜਾਬ 'ਚ, ਇੱਕ ਹਰਕਤ ਹੋ ਰਹੀ ਹੈ। ਬਸ ਉਸ ਹਰਕਤ ਦੇ ਅੰਡਰ ਕਿਤੇ ਕੁਝ ਅਨਲਾਫੁਲ ਨਾ ਹੋਵੇ, ਸਰਕਾਰਾਂ ਇਸ ਕਰਕੇ ਅਲਰਟ ਹੁੰਦੀਆਂ ਨੇ। ਔਰ ਜੇ ਉਹ ਸਾਰਾ ਕੁਝ ਲੀਗਲ ਤੇ ਜੈਨੂਅਨ ਹੋਏਗਾ, ਦੇਖੋ, ਬੱਚਾ ਜਿਹੜਾ ਪੈਦਾ ਹੋ ਗਿਆ, ਉਹਨੂੰ ਫਾਦਰ ਦਾ ਨਾਮ ਮਿਲ ਚੁੱਕਾ, ਮਾਂ ਦਾ ਨਾਮ ਮਿਲ ਚੁੱਕਾ, ਕੋਈ ਕਾਨੂੰਨ ਦੀ ਧਾਰਾ ਉਹਨੂੰ ਹਟਾ ਨਹੀਂ ਸਕਦੀ। ਠੀਕ, ਉਹ ਬੱਚਾ ਉਹਨਾਂ ਦਾ ਹੈ। ਤੇ ਜੇ ਉਹਨਾਂ ਨੇ ਆਪਣੀ ਇੱਛਾ ਪੂਰੀ ਕਰਨ ਲਈ ਕੋਈ ਜੈਨੂਅਨ ਕੰਮ ਕੀਤਾ ਜਿਹਦੇ 'ਚ ਕਿਸੇ ਦਾ ਨੁਕਸਾਨ ਨਹੀਂ ਹੋਇਆ, ਕਿਉਂਕਿ ਲਾਅ ਦੀ ਸਭ ਤੋਂ ਵੱਡੀ ਪ੍ਰੋਵੀਜ਼ਨ ਹੈ ਮੈਨਜ਼ ਰੀਆ, ਗਿਲਟੀ ਮਾਈਂਡ। ਮੈਂ ਤੁਹਾਨੂੰ ਹੱਥ ਥੱਪੜ ਮਾਰਿਆ, ਹੋ ਸਕਦਾ ਛੋਟੇ ਭਰਾ ਦੇ ਨਾਤੇ ਮਾਰਿਆ ਹੋਵੇ, ਤੁਹਾਡੇ ਮੂੰਹ ਤੇ ਮੁਸਕਰਾਹਟ ਆ ਗਈ, ਤੇ ਜੇ ਮੈਂ ਗਾਲ ਕੱਢ ਕੇ ਮਾਰਾਂਗਾ, ਤੁਸੀਂ ਅੱਗੋਂ ਘਸੁੰਨ ਮਾਰਨਾ, ਮੇਰਾ ਨੱਕ 'ਤੇ ਇੱਕ ਫੋੜਾ ਹੈ, ਕੋਈ ਇੱਧਰ ਕੱਢ ਦੇਣਾ ਤੁਸੀਂ। ਇਹ ਰਿਐਲਿਟੀ ਹੈ, ਮੈਨਜ਼ ਰੀਆ, ਗਿਲਟੀ ਮਾਈਂਡ। ਜਦੋਂ ਗਿਲਟੀ ਮਾਈਂਡ ਹੀ ਨਹੀਂ। ਹਾਂ, ਇਹਦੇ ਤੇ ਹਸਪੀਟਲ ਵਾਲਿਆਂ ਨੇ ਆਪਣੀ ਪੱਖ ਦੱਸਣਾ, ਮਾਂ-ਬਾਪ ਨੇ ਆਪਣਾ ਦੱਸਣਾ, ਪਰ there are provisions ਜਿਹਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ ਔਰ ਕੋਈ ਵੱਡੀ ਗੱਲ ਨਹੀਂ ਕਿ ਜੁਰਮਾਨਾ ਨਾ ਵੀ ਹੋਵੇ, ਤੇ ਜੇ ਸਾਰਾ ਕੁਝ ਲੀਗਲ ਹੋਏਗਾ ਤੇ that's okay.
Sir, ਇਹ ਹੋ ਸਕਦਾ
ਪਰ ਸਰਕਾਰ ਕੋਲ ਹੱਕ ਹੈ ਤੁਹਾਨੂੰ ਪੁੱਛਣ ਦਾ ਨਾ, ਮੈਂ ਗੱਡੀ ਕਿੱਥੋਂ ਲਈ। ਮੈਨੂੰ ਨੋਟਿਸ ਆਉਂਦਾ ਨਾ ਇਨਕਮ ਟੈਕਸ ਦਾ, ਸਰਦਾਰ ਜੀ, ਵਕੀਲ ਸਾਹਿਬ, ਤੁਸੀਂ ਵੱਡੀ ਵੱਡੀਆਂ ਗੱਡੀਆਂ ਲਈ ਜਾਂਦੇ ਹੋ ਵੀ ਕਿੱਥੋਂ ਆਉਂਦੀਆਂ ਪਈਆਂ? ਮੈਂ ਆਪਣੀ ਬੈਂਕ ਬੈਲੈਂਸ ਦੀ ਸ਼ੀਟ ਦਿਖਾਉਂਦਾ। ਮੈਨੂੰ ਇਹ ਉਹਨਾਂ ਦੇ ਕੋਲ ਪ੍ਰੋਵੀਜ਼ਨ ਹੈ, they can ask me. ਪਰ ਜੇ ਮੈਨੂੰ ਜਵਾਬ ਦੇਣਾ ਤੇ ਉਸ ਤੋਂ ਬਾਅਦ ਜੇ ਫਿਰ ਉਸ ਤੋਂ ਬਾਅਦ ਕੋਈ ਗਲਤ ਕਾਰਵਾਈ ਹੁੰਦੀ ਹੈ ਤੇ ਮੈਂ ਜਿਹੜੇ ਆਫੀਸਰ ਕਾਰਵਾਈ ਕਰ ਰਿਹਾ, ਬਾਈ ਨੇਮ ਉਹਨੂੰ ਠੋਕ ਦਾਂਗਾ। ਪਿੱਛੇ ਜੇ ਇਲੈਕਸ਼ਨ ਹੋਏ ਸੀ, ਕੋਈ ਬੂਥ ਕੈਪਚਰਿੰਗ ਹੋਈ, ਉਸ ਵੇਲੇ ਜਿਨ੍ਹਾਂ ਦੇ ਅਗੇਂਸਟ ਬੂਥ ਕੈਪਚਰਿੰਗ ਹੋਈ, ਮੌਜੂਦਾ ਸਰਕਾਰ ਉਸ ਪਾਰਟੀ ਦੀ ਸੀ ਜਿਹਨੇ ਬੂਥ ਕੈਪਚਰਿੰਗ ਕੀਤੀ। ਮੈਂ ਦੂਜੇ ਪਾਸੇ ਸੀ, ਸਰਪੰਚੀ ਦੇ ਇਲੈਕਸ਼ਨ ਹੈ ਇੱਧਰ ਕਲਾਨੌਰ ਵਾਲੇ ਪਾਸੇ, ਮੈਂ ਮੌਜੂਦਾ ਸਰਕਾਰ ਦੇ ਬੰਦਿਆਂ ਦੇ ਖਿਲਾਫ, ਉਦੋਂ ਦੇ ਜਿਹੜਾ ਡੀਸੀ ਸੀ ਉਹ ਸੈਕਟਰੀ ਬਣ ਚੁੱਕਾ ਸੀ, ਉਹਦੇ ਖਿਲਾਫ ਵੀ ਕੰਟੈਂਪਟ ਪਾਈ ਸੀ ਮੈਂ। ਅੱਜ ਵੀ ਮੇਰੀ ਪਟੀਸ਼ਨ 'ਚ 18 ਬੰਦੇ ਪਾਰਟੀ ਨੇ, ਐਸਡੀਐਮ ਤੱਕ ਕੰਟੈਂਪਟ ਅੱਜ ਵੀ ਚੱਲ ਰਹੀ ਹੈ, ਕੋਰਟ 'ਚ ਪੈਂਡਿੰਗ ਹੈ, ਮਾਨਯੋਗ ਹਾਈ ਕੋਰਟ 'ਚ। ਤੇ ਜਦੋਂ ਕੰਟੈਂਪਟ ਪਈ ਤੇ ਜਿਹੜੀ ਇਹ ਗਲਤ ਇਲੈਕਸ਼ਨ ਹੋਈ ਸੀ ਉਹ ਕੱਟੀ ਵੀ ਗਈ। ਹੁਣ ਐਫਆਈਆਰ ਦੀ ਤਿਆਰੀ ਹੈ, ਉਹਨਾਂ ਬੰਦਿਆਂ ਤੇ ਹੋਣੀ ਹੈ। ਅਸੀਂ ਵਕੀਲ ਹਾਂ, ਅਸੀਂ ਤੇ ਲਾਅ ਦਾ ਕੰਮ ਕਰਨਾ, ਲਾਅ ਨੂੰ ਪ੍ਰੋਟੈਕਟ ਕਰਨਾ, ਜਿੱਥੇ ਪਤਾ ਲੱਗੇ ਵੀ ਲਾਅ ਗਲਤ ਹੋ ਰਿਹਾ। ਸੋ ਗਿਲਟੀ ਮਾਈਂਡ, ਮੈਨਜ਼ ਰੀਆ, ਜਿਹੜੀ ਮੈਂ ਤੁਹਾਨੂੰ ਪੁਆਇੰਟ ਦੱਸਿਆ, ਇਹ ਸਭ ਤੋਂ ਪਹਿਲਾ ਪੁਆਇੰਟ ਹੈ ਕ੍ਰਾਈਮ ਦਾ। ਜੇ ਇਹ ਪ੍ਰੂਫ ਹੋਏਗਾ ਤੇ ਅੱਗੇ ਪਨਿਸ਼ਮੈਂਟ ਹੋਏਗੀ। ਪੁਲਿਸ ਵਾਲਾ ਗੋਲੀ ਮਾਰਦਾ, ਉਹਦੇ ਤੇ ਕਿਉਂ ਨਹੀਂ ਕਤਲ ਦਾ ਕੇਸ ਲੱਗਦਾ? ਕਿਉਂਕਿ ਉਹ ਕਿਸੇ ਨੂੰ ਰਾਖਵਾਂ ਰੱਖਣ ਲਈ। ਪਰ ਜੇ ਕਿਸੇ ਨੇ ਗਲਤ ਵੀ ਗੋਲੀ ਚਲਾਈ ਹੈ, ਪਿੱਛੇ ਜੇ ਯਾਦ ਹੈ ਇੱਕ ਇਹ ਮੁਹਾਲੀ ਦਾ ਹੀ ਕਾਂਡ ਹੈ, ਪੱਟ 'ਚ ਗੋਲੀ ਮਾਰਤੀ ਸੀ ਤੇ ਉਹਦੇ ਤੇ ਪਰਚਾ ਵੀ ਹੋਇਆ ਬੰਦੇ ਤੇ। ਸੋ ਕਹਿਣ ਦਾ ਭਾਵ ਇਹ ਹੈ, ਦੋਨੋਂ ਪੱਖ ਹੈਗੇ ਆ, ਕਿਹੜੇ ਪੱਖ ਦੇ ਹਿਸਾਬ ਨਾਲ ਕੀ ਸਬੂਤ ਪੇਸ਼ ਕੀਤੇ ਜਾਂਦੇ ਨੇ, ਕੀ ਤਰੀਕੇ ਪੇਸ਼ ਕੀਤੇ ਜਾਂਦੇ ਨੇ, ਉਹਦੇ ਤੇ ਨਿਰਭਰ ਕਰੇਗਾ ਸਰਕਾਰ ਦਾ ਰੁਖ ਕੀ ਹੈ। ਔਰ ਪੰਜਾਬ ਸਰਕਾਰ ਨੇ ਇਹਦੇ 'ਚ ਸਿਰਫ ਜਿਹੜੀ ਚਿੱਠੀ ਆਈ ਹੈ ਉਹਦੇ ਅੱਗੇ ਕਾਰਵਾਈ ਕੀਤੀ ਹੈ। ਉਹ ਡਿਊਟੀ ਬਾਉਂਡ ਹੈ, ਉਹ ਰੋਕ ਨਹੀਂ ਸਕਦੇ ਉਹਨੂੰ।
ਸਰ, ਲੋਕ ਕਮੈਂਟ ਕਰ ਰਹੇ ਨੇ, ਲੋਕਾਂ ਦੇ ਵਿੱਚ ਰੋਸ ਹੈ, ਜਿਹੜੇ ਸਿੱਧੂ ਨੂੰ ਪਿਆਰ ਕਰਦੇ ਨੇ, ਸਿੱਧੂ ਫੈਮਿਲੀ ਨੂੰ ਪਿਆਰ ਕਰਦੇ ਨੇ, ਕਿ ਇਸ ਤਰੀਕੇ ਦੇ ਨਾਲ ਲੈਟਰ ਲਿਖ ਦਿੱਤਾ ਗਿਆ, ਪੰਜਾਬ ਦੀ ਸਰਕਾਰ ਨੇ ਮਿੰਟਾਂ ਦੇ ਵਿੱਚ ਉਸ ਦਾ ਜਵਾਬ ਦੇ ਦਿੱਤਾ, ਉੱਥੇ ਆਫੀਸਰ ਪੰਜਾਬ ਦੇ ਪਹੁੰਚ ਗਏ। ਇਸ ਚੀਜ਼ ਦਾ ਜਿਹੜਾ ਸ਼ਿਕਵਾ ਉਹਨਾਂ ਦੇ ਵਿੱਚ ਹੈਗਾ ਕਿ ਇੰਨੀ ਜਲਦੀ ਕਿਵੇਂ ਹੋਇਆ? ਕਹਿੰਦੇ ਜਦੋਂ ਸਿੱਧੂ ਦਾ ਕਤਲ ਹੁੰਦਾ, ਹਾਲਾਂਕਿ ਪੰਜਾਬ ਸਰਕਾਰ ਕਹਿੰਦੀ ਅਸੀਂ ਬੜੇ ਗੈਂਗਸਟਰ ਜਿਹੜੇ ਨੇ ਫੜ ਲਏ ਨੇ।
ਫੜੇ ਸੀ, 17 ਬੰਦੇ ਫੜ ਲਏ ਸੀ ਇਹਨਾਂ ਨੇ।
ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਚੀਜ਼ ਹੈ, ਲੋਕਾਂ ਦੇ ਵਿੱਚ ਰੋਸ ਹੈ, ਉਹਨੂੰ ਕਿਵੇਂ ਦੇਖਿਆ ਜਾਏਗਾ? ਅਗਰ ਜੇ ਸਰਕਾਰ ਅੱਗੇ ਹੋਰ ਜਿਹੜੇ ਕਾਨੂੰਨੀ ਤੌਰ ਤੇ ਕਦਮ ਚੁੱਕਦੀ ਹੈ, ਲੋਕ ਫਿਰ ਉਸ ਚੀਜ਼ ਨੂੰ ਬਰਦਾਸ਼ਤ ਕਰ ਸਕਣਗੇ?
ਸਰ, ਪਤਾ ਕੀ ਹੁੰਦਾ ਹੈ, ਹਾਈ ਪ੍ਰੋਫਾਈਲ ਮੈਟਰ ਹੈ। ਮੈਂ ਸਿਕਿਉਰਿਟੀ ਮੰਗੀ ਨੂੰ ਮੈਨੂੰ ਬੜੇ ਦਿਨ ਹੋ ਗਏ, ਮੈਨੂੰ ਅਜੇ ਤੱਕ ਜਵਾਬ ਹੀ ਨਹੀਂ ਆਇਆ ADGP securities ਤੋਂ। ਹਾਂ, ਜ਼ਰੂਰ ਬੰਦੇ ਆਏ, CID ਵਾਲੇ ਆਏ, ਦੂਜੇ ਆਏ, ਮੇਰਾ ਪ੍ਰੋਫਾਈਲ ਲਿਆ, ਸਭ ਕੁਝ ਲਿਆ। ਮੈਂ ਗਨ ਲਾਇਸੈਂਸ ਅਪਲਾਈ ਕੀਤਾ ਇੱਕ ਕੈਟਾਗਰੀ ਦਾ, ਉਹਦੇ ਵਾਸਤੇ ਅੱਜ ਤੱਕ ਨਹੀਂ ਮੈਨੂੰ ਕੋਈ ਜਵਾਬ ਹੀ ਨਹੀਂ ਆਇਆ। ਮੈਂ ਹੁਣ ਗਰੀਬ ਆਦਮੀ ਆ, ਮੈਨੂੰ ਜਵਾਬ ਨਹੀਂ ਆਉਂਦਾ। ਹੁਣ ਜਿਹੜੇ ਹਾਈ ਪ੍ਰੋਫਾਈਲ ਬੰਦੇ ਉਹਨਾਂ ਦੇ ਤੇ ਫਿਰ ਕੰਮ, ਤੁਸੀਂ ਵੇਖੋ ਮੇਰੀ ਇੰਟਰਵਿਊ ਲੈਣ ਆ ਗਏ ਹੋ, ਤੁਹਾਨੂੰ ਮੈਂ ਇਹੋ ਜਿਹੇ ਹੋਰ ਬਥੇਰੇ ਦਿਖਾਨਾ ਕੇਸ, ਤੁਸੀਂ ਲੈਣਾ ਹੈ ਕਦੀ ਇੰਟਰਵਿਊ? ਆਪਣਾ ਵੀ ਸੋਚੋ। ਸੋ ਇਹ ਹਾਈ ਪ੍ਰੋਫਾਈਲ ਕੇਸ ਹੈ, ਲੋਕਾਂ ਦੀਆਂ ਨਜ਼ਰਾਂ ਉੱਥੇ ਟਿਕੀਆਂ, ਪਰ ਕਾਨੂੰਨ ਨੇ ਆਪਣਾ ਕੰਮ ਕਰਨਾ। ਜੇ ਕਾਨੂੰਨ ਨੇ ਡਿਲੇ ਕਰੇਗਾ ਤਾਂ ਅਸੀਂ ਗਲਤ ਕਹਿੰਦੇ ਹਾਂ, ਜੇ ਕਾਨੂੰਨ ਫਾਸਟ ਕਰਦਾ ਤਾਂ ਅਸੀਂ ਗਲਤ ਕਹਿੰਦੇ ਹਾਂ। ਸੋ ਇੱਕ ਸਿਸਟਮ ਪ੍ਰੈਸ਼ਰ ਵੀ ਕੰਮ ਕਰਦਾ, ਤੋ ਸਿਸਟਮ ਪ੍ਰੈਸ਼ਰ ਮੁਤਾਬਕ ਜੋ ਕੁਝ ਹੋ ਰਿਹਾ ਪਾਰਟ ਆਫ our system ਹੈ। ਔਰ ਜਿੱਦਾਂ ਹਾਈ ਪ੍ਰੋਫਾਈਲ ਕੇਸ ਹੁੰਦਾ, ਹੁਣ ਮੋਦੀ ਦੀ ਗੱਡੀ ਰੁਕ ਗਈ ਸੀ ਵਿਚਾਰੇ ਦੀ, ਕਈਆਂ ਏਜੰਸੀਆਂ ਨੇ ਕਈ ਕੁਛ ਕਿਹਾ ਤੇ ਕਈਆਂ ਅਫਸਰਾਂ ਦੀਆਂ ਨੌਕਰੀਆਂ ਚਲੀਆਂ ਗਈਆਂ, ਕਈਆਂ ਦੇ ਬਦਲੀਆਂ ਹੋ ਗਈਆਂ। ਸੋ ਜਿੱਦਾਂ ਦਾ ਪ੍ਰੋਫਾਈਲ ਹੈ ਉਦਾਂ ਦੇ ਅੱਗੋਂ ਰਿਜ਼ਲਟ ਤੇ ਆਉਣੇ ਹੀ ਆਉਣੇ ਆ ਜੀ। ਰੋਸ਼ ਮੈਂ ਕਹਾਂਗਾ ਜਨਤਾ ਨੂੰ, ਇੱਕ ਰਿਕੁਐਸਟ ਹੈ ਮੇਰੀ, ਸਰਕਾਰੀ ਕੰਮ 'ਚ ਕਦੀ ਵਾਧਾ ਨਾ ਬਣੋ, ਦੇਖੋ ਪਹਿਲਾਂ। ਮਤਲਬ ਮੈਂ ਵੀ ਆਪਣੀ ਜ਼ਿੰਦਗੀ ਦਾ ਕਰੀਅਰ ਕਿੱਥੋਂ ਸ਼ੁਰੂ ਕੀਤਾ ਸੀ। ਇੱਕ ਪਟਵਾਰੀ ਨੇ ਸਾਡੇ ਘਰ ਦੀ ਗਲਤ ਫਰਦ ਬਣਾਈ ਸੀ ਤੇ ਮੈਂ ਉੱਤੇ ਪਰਚਾ ਕਰਾਇਆ ਸੀ 409 ਦਾ। ਉਹਨੇ 10 ਰੁਪਏ ਸਰਕਾਰੀ ਫੀਸ ਜਮ੍ਹਾਂ ਨਹੀਂ ਸੀ ਕਰਾਈ, ਪਰ ਮੇਰਾ ਘਰ ਲੁੱਟਿਆ ਗਿਆ ਸੀ। ਮੇਰੀ ਅੰਦਰ ਇੰਨੀ ਕੁ ਖੁੰਦਕ ਸੀ, ਮੈਨੂੰ 2 ਸਾਲ ਜ਼ਰੂਰ ਲੱਗੇ ਸੀ, ਪਰ ਮੈਂ 10 ਰੁਪਏ ਪਿੱਛੇ, ਦੋ ਫਰਦਾਂ ਸੀ 20 ਰੁਪਏ, 20 ਰੁਪਏ ਪਿੱਛੇ ਮੈਂ ਪਟਵਾਰੀ ਅੰਦਰ ਕਰਾਇਆ ਸੀ। ਔਰ ਉਹਦੇ ਨਾਲ ਇਹ ਵਾਅਦਾ ਕੀਤਾ ਸੀ ਵੀ ਜਾਂ ਤੂੰ ਕੋਰਟ 'ਚ ਮਰੇਗਾ, ਜਦ ਤੱਕ ਤੇਰੀ ਮੌਤ ਨਹੀਂ ਹੁੰਦੀ ਤੇਰਾ ਕੇਸ ਚੱਲੇਗਾ, ਕਿਉਂਕਿ ਨਾ ਕੋਈ ਅਪੀਲ ਕਰਨ ਵਾਲਾ ਬਚੇ ਤੇ ਨਾ ਦਲੀਲ ਦੇਣ ਵਾਲਾ ਬਚੇ। ਉਹੀ ਹੋਇਆ, ਪਰਮਾਤਮਾ ਨੇ ਮੇਰੀ ਸੁਣੀ। ਜਦੋਂ ਮੈਂ ਜਾਂਦਾ ਸੀ ਪਟਵਾਰੀ ਮੈਨੂੰ ਆਪਣੀ ਉਹ ਜਿਹੜਾ ਪਿੰਡਾਂ 'ਚ ਇੱਕ ਗੰਦੀ ਹਰਕਤ ਹੁੰਦੀ ਕਿ ਆਪਣਾ ਝੱਗਾ ਚੁੱਕ ਕੇ ਵਿਖਾਉਣਾ, ਠੀਕ, ਮੇਰੇ ਨਾਲ ਉਹ ਵੀ ਕਰਦਾ ਸੀ। ਉਹ ਮੈਨੂੰ ਹਿਊਮਿਲੇਟ ਵੀ ਕਰਦਾ ਸੀ, ਆਪਣੇ ਚਾਰ ਪਟਵਾਰੀ ਹੋਰ ਭੇਜ ਕੇ ਮੈਨੂੰ ਕੋਈ ਠੋਲਾ ਮਾਰਦਾ ਸੀ, ਕੋਈ ਚਪੇੜ ਮਾਰਦਾ ਸੀ। ਮੈਂ ਉਹ ਚੀਜ਼ਾਂ ਸਹੀਆਂ, ਪਰ ਆਪਣੇ ਨਿਸ਼ਚੇ ਤੇ ਪੱਕਾ ਰਿਹਾ। ਸੋ ਪਰਮਾਤਮਾ ਨੇ ਉਹਨੂੰ ਸਜ਼ਾ ਦਿੱਤੀ, ਮੇਰੇ ਵਾਹਿਗੁਰੂ ਨੇ ਉਹਨੂੰ ਸਜ਼ਾ ਦਿੱਤੀ। ਅੱਜ ਉਹਦਾ ਪਰਿਵਾਰ ਉਹਦੀ ਅਪੀਲ ਪਾਉਣ ਜੋਗਾ ਨਹੀਂ ਹੈਗਾ।
ਜੀ ਸਰ, ਅਖੀਰਲਾ ਸਵਾਲ, ਜਿਵੇਂ ਇਹ ਚੀਜ਼ਾਂ ਹੋ ਗਈਆਂ ਸਾਰੀਆਂ, ਕੇਂਦਰ ਸਰਕਾਰ ਨੇ ਸਵਾਲ ਕਰ ਲਏ, ਪੰਜਾਬ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਜਵਾਬ ਦੇਗੀ ਜਾਂ ਨਹੀਂ, ਇਸ ਦੇ ਵਿੱਚ ਕੀ ਹੈ? ਤੁਸੀਂ ਪਰਿਵਾਰ ਨੂੰ ਕੋਈ ਸੁਨੇਹਾ ਭੇਜਣਾ ਚਾਹੁੰਦੇ ਹੋ ਕਿ ਜੋ ਚੀਜ਼ਾਂ ਹੋ ਰਹੀਆਂ ਨੇ ਇਸ ਦੇ ਵਿੱਚ ਕਿਵੇਂ ਨਜਿੱਠਿਆ ਜਾ ਸਕਦਾ? ਕਿਉਂਕਿ ਤੁਸੀਂ ਵਕੀਲ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਂ ਜੇ ਉਹ ਤੁਹਾਡੇ ਤੱਕ ਪਹੁੰਚਣਗੇ ਤੁਸੀਂ ਉਹਨਾਂ ਦੇ ਨਾਲ ਖੜ੍ਹ ਵੀ ਸਕਦੇ ਹੋ, ਕਿਵੇਂ ਹੋ ਸਕਦਾ ਉਹਨਾਂ ਦਾ?
ਨਹੀਂ, ਜੋ ਉਹਨਾਂ ਦਾ ਲੀਗਲ ਰਾਈਟ ਹੈ ਜੀ ਉਹ ਐਕਸਰਸਾਈਜ਼ ਕਰਾ ਸਕਦੇ ਹਾਂ ਆਪਾਂ। ਮੇਰੇ ਵੱਲੋਂ ਖੁੱਲ੍ਹਾ ਇਨਵੀਟੇਸ਼ਨ ਹੈ ਔਰ ਮੈਂ ਪੂਰੀ ਮਦਦ ਕਰਾਂਗਾ ਔਰ ਪੈਸੇ ਤੋਂ ਬਗੈਰ ਕਰਾਂਗਾ। ਅਗਲੀ ਗੱਲ ਇਹ ਵੀ ਹੈ, ਪੈਸੇ ਦਾ ਲਾਲਚ ਨਹੀਂ ਬਹੁਤਾ।
ਜੀ,
ਉਹ ਵੀ ਵੱਡੇ ਭਰਾ ਨੇ ਸਾਡੇ, ਜੇ ਉਹਨਾਂ ਨੇ ਕੰਮ ਲੀਗਲ ਕੀਤਾ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਪ੍ਰੋਪਰ ਜੋ ਬਣਦੀ ਹੈ ਉਹਨਾਂ ਦੀ ਹੈ, ਉਹਨਾਂ ਦੇ ਹਸਪੀਟਲ the, I am ready.
ਜੀ, ਬਹੁਤ
ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਕਿਸਮ ਦਾ, ਮੇਰਾ ਕੋਈ ਉਹਨਾਂ ਨਾਲ ਪਰਸਨਲ ਗਰਜ ਨਹੀਂ। ਮੈਂ ਤੇ ਈਵਨ ਵੀਰ ਦੀ ਅਸੈਸੀਨੇਸ਼ਨ ਤੋਂ ਬਾਅਦ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਨੂੰ ਮਿਲਣ ਵੀ ਗਿਆ ਸੀ।
ਮੁਲਾਕਾਤ ਨਹੀਂ ਹੋ ਸੀਗੀ, ਰਸ਼ ਜ਼ਿਆਦਾ ਸੀ, ਬਟ ਮੇਰੇ ਕੋਲ ਅੱਜ ਵੀ ਫੋਟੋਆਂ ਹੈਗੀਆਂ। ਕੰਮ ਦੀ ਲੜਾਈ ਆਪਣੀ ਜਗ੍ਹਾ, ਉਹ ਇੱਕ ਵਿਚਾਰਾਂ ਦਾ ਯੁੱਧ ਹੈ, ਬਟ ਕੰਮ ਖਤਮ ਹੁੰਦਾ। ਅਸੀਂ ਕੋਰਟ 'ਚ ਰੋਜ਼ ਲੜਦੇ ਆ ਭਾਜੀ, ਦੋ ਵਕੀਲ ਆਪਸ 'ਚ ਲੜ ਰਹੇ ਹੁੰਦੇ, ਪਰ ਬਾਹਰ ਆ ਕੇ ਚਾਹ ਹੀ ਇਕੱਠੇ ਪੀਂਦੇ ਆ। ਇੱਕ ਮੁੱਦੇ ਦੀ ਬਹਿਸ ਹੈ, ਇੱਕ ਮੁੱਦੇ ਦਾ ਲੌਜੀਕ ਹੈ, ਇੱਕ ਮੁੱਦੇ ਦੇ ਕਾਨੂੰਨ ਬਣਿਆ, ਉਸ ਕਾਨੂੰਨ ਦੀ ਸਾਡੀ ਲੜਾਈ ਹੈ। ਮੈਂ ਪਰਸਨਲੀ ਜਗਸੀਰ ਵੀਰ ਨੂੰ ਨਹੀਂ ਬਚਾਉਣਾ, ਮੈਂ ਪ੍ਰੋਟੈਕਟ ਕਰਨਾ ਵੀ ਇਹਦੇ ਨਾਲ ਗੈਰ ਕਾਨੂੰਨੀ ਕੋਈ ਕੰਮ ਨਾ ਹੋ ਜਾਏ। ਅਸੀਂ ਲਾਅ ਨੂੰ ਪ੍ਰੋਟੈਕਟ ਕਰਦੇ ਹਾਂ, ਅਸੀਂ ਬੰਦੇ ਨੂੰ ਪ੍ਰੋਟੈਕਟ ਨਹੀਂ ਕਰਦੇ। ਸਾਡੇ ਲੜੇ ਕੇਸਾਂ 'ਚ 20-20 ਸਾਲ ਕੈਦ ਵੀ ਹੋਈ ਹੈ ਤੇ ਸਾਡੇ ਲੜੇ ਕੇਸਾਂ 'ਚ ਬਰੀ ਵੀ ਹੋਏ ਨੇ, ਤੇ ਸਾਡੇ ਲੜੇ ਕੇਸਾਂ 'ਚ ਹੁਣ ਇੱਕ ਮੁਕੱਦਮਾ ਆਉਣ ਵਾਲਾ ਜਿਹਦੇ 'ਚ ਮੈਂ ਘੱਟੋ ਘੱਟ 10 ਤੋਂ 20 ਕਰੋੜ ਰੁਪਈਆ ਆਪਣੇ ਬੰਦੇ ਨੂੰ ਦਿਵਾਉਣਾ ਹੈ ਸਰਕਾਰ ਕੋਲੋਂ, ਉਹਨੂੰ ਉਹਦੇ ਤੇ ਗਲਤ ਪਰਚਾ ਹੋਣ ਦਾ, ਔਰ ਇਹ ਸਟੇਟ ਤੇ ਭਾਰੀ ਪਊਗਾ, ਔਰ ਇੰਟਰਨੈਸ਼ਨਲ ਕੋਰਟ 'ਚ ਜਾ ਕੇ ਮੈਂ ਲੜਨਾ ਹੈ ਮੁਕੱਦਮਾ। ਇਹ ਹੁਣ ਮੇਰੀ ਜਿੱਦ ਹੈ। ਬਾਬੇ ਨਾਨਕ ਦਾ ਮੁੰਡਾ ਮੈਂ, ਪੰਜਾਬ ਦਾ ਪੋਤਾ, ਅੜੀਅਲ ਹਾਂ, ਕਰੂੰਗਾ।
ਠੀਕ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਮੱਲਨ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜੋ ਖਬਰਾਂ ਚੱਲ ਰਹੀਆਂ ਸੀਗੀਆਂ, ਫੈਨਸ ਦੇ ਵਿੱਚ ਰੋਸ ਸੀਗਾ, ਤਾਂ ਉਸ ਦੇ ਉੱਤੇ ਗੱਲਬਾਤ ਸੀਗੀ ਕਿ ਜੋ ਬੱਚਾ ਪੈਦਾ ਹੋਇਆ ਉਸ ਦੇ ਉੱਤੇ ਕਿਵੇਂ ਕਾਨੂੰਨੀ ਮਾਹਰ ਸੋਚਦੇ ਨੇ, ਤੇ ਇਹਨਾਂ ਨੇ ਆਪਣਾ ਸਲਾਹ ਦਿੱਤੀ ਹੈ ਕਿ ਇਸ ਤਰੀਕੇ ਨਾਲ ਇਹ ਚੀਜ਼ਾਂ ਹੋ ਸਕਦੀਆਂ ਨੇ ਜੇ ਲੀਗਲ ਹੋਇਆ ਤਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।